ਪਟਿਆਲੇ ਦੇ ਵਿੱਚ ਕੋਠੀ ਲੱਭ ਰਹੇ ਹੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਪਿਆਰੀ ਤੇ ਆਲੀਸ਼ਾਨ ਕੋਠੀ। 182 ਗਜ਼ ਦੇ ਵਿੱਚ ਕੋਠੀ ਇਹ ਬਣੀ ਹੋਈ ਆ। ਤੁਸੀਂ ਇਹਦਾ ਫਰੰਟ ਦੇਖ ਸਕਦੇ ਹੋ, 27 ਫੁੱਟ ਇਹਦਾ ਫਰੰਟ ਆ ਨਾ। ਦੋ ਗੱਡੀਆਂ ਤੁਸੀਂ ਬਹੁਤ ਆਸਾਨੀ ਨਾਲ ਇੱਥੇ ਪਾਰਕ ਕਰ ਸਕਦੇ ਹੋ ਤੇ ਗੱਡੀਆਂ ਤੋਂ ਬਿਨਾਂ ਤੁਸੀਂ ਇੱਥੇ ਆਪਣੀ ਬਾਈਕ ਵਗੈਰਾ ਵੀ ਖੜੀ ਕਰ ਸਕਦੇ ਹੋ। ਬਹੁਤ ਸਪੇਸ ਹੈ ਇੱਥੇ। ਤੇ ਅੰਦਰ ਐਂਟਰ ਹੋਣ ਸਾਰ ਸੱਜੇ ਹੱਥ ਸਭ ਤੋਂ ਪਹਿਲਾਂ ਤਾਂ ਬੈੱਡਰੂਮ ਆਉਂਦਾ। ਬੈੱਡਰੂਮ ਦਾ ਵਿਊ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨਾ ਵਧੀਆ ਖੁੱਲਾ ਡੁੱਲਾ ਆ ਪੂਰਾ। ਜਿਹੜਾ ਕੰਮ ਰਹਿੰਦਾ ਬਾਈ ਹੋਰੀ ਸਾਰਾ ਤੁਹਾਨੂੰ ਕਰਵਾ ਕੇ ਦੇਣਗੇ ਇਹ ਕੰਮ।
ਤੇ ਨਾਲ ਹੀ ਜਿਹੜੀ ਇਹ ਵਿੰਡੋ ਲੱਗਦੀ ਆ ਨਾ, ਤੁਸੀਂ ਇਹਦਾ ਵਿਊ ਚੈੱਕ ਕਰ ਸਕਦੇ ਹੋ, ਸਨਲਾਈਟ ਤੁਹਾਡੇ ਬੈੱਡਰੂਮ ਦੇ ਵਿੱਚ ਸਿੱਧੀ ਆਵੇਗੀ। ਤੇ ਨਾਲ ਹੀ ਤੁਹਾਨੂੰ ਇਹਦੇ ਅਟੈਚ ਬਾਥਰੂਮ ਮਿਲ ਜੂਗਾ। ਬਾਥਰੂਮ ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਖੁੱਲਾ ਡੁੱਲਾ ਆ। ਦੋ ਦਰਵਾਜ਼ੇ ਨੇ ਬਾਥਰੂਮ ਦੇ, ਰੂਮ ਲਈ ਵੀ ਯੂਜ਼ ਕਰ ਸਕਦੇ ਹੋ ਤੇ ਲੌਬੀ ਵਾਸਤੇ ਵੀ ਬਾਥਰੂਮ ਯੂਜ਼ ਹੋ ਜਾਏਗਾ। ਤੇ ਇਸ ਤੋਂ ਬਾਅਦ ਲੈ ਕੇ ਚੱਲਦੇ ਆ ਤੁਹਾਨੂੰ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦੇ ਵਿੱਚ ਦੇਖੋ ਨਾ ਜਗ੍ਹਾ ਕਿੰਨੀ ਖੁੱਲੀ ਡੁੱਲੀ ਆ, ਸ਼ੀਟਾਂ ਲੱਗੀਆਂ ਹੋਈਆਂ ਨੇ, ਪਿੱਛੇ ਕੰਮ ਚੱਲ ਰਿਹਾ ਸਾਰੀ ਕੋਠੀ ਦਾ। ਤੇ ਨਾਲ ਹੀ ਇਹਦੇ ਇੱਕ ਵਿੰਡੋ ਲੱਗ ਜਾਂਦੀ ਹੈ ਜਿੱਥੇ ਤੁਸੀਂ ਸਨਲਾਈਟ ਦਾ ਹਨਾ ਪੂਰਾ ਵਿਊ ਲੈ ਸਕਦੇ ਹੋ ਇੱਥੇ ਬੈਠ ਕੇ। ਤੇ ਇਸ ਤੋਂ ਬਾਅਦ ਲੈ ਕੇ ਚੱਲਦੇ ਤੁਹਾਨੂੰ ਲੌਬੀ ਦੇ ਵਿੱਚ। ਲੌਬੀ ਦੇਖ ਸਕਦੇ ਹੋ ਨਾ ਤੁਸੀਂ ਕਿੰਨੀ ਖੁੱਲੀ ਡੁੱਲੀ ਆ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਬਾਈ ਹੋਰਾਂ ਨੇ ਕੋਠੀ ਨੂੰ। ਸਾਹਮਣੇ ਕਿਚਨ ਆ ਜਾਂਦੀ ਹੈ ਨਾ, ਕਿਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡਬਲ ਸਿੰਕ ਤੁਹਾਨੂੰ ਕਿਚਨ ਮਿਲ ਜੇਗਾ ਤੇ ਵੁੱਡ ਵਰਕ ਆ ਜਿਹੜਾ ਸਾਰਾ ਕਰਵਾ ਕੇ ਦੇਣਗੇ ਬਾਈ ਹੋਰੀ। ਤੇ ਨਾਲ ਹੀ ਸਾਈਡ ਤੁਸੀਂ ਇੱਧਰ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਵੀ ਲਗਾ ਸਕਦੇ ਹੋ, ਕੱਪੜੇ ਧੋ ਸਕਦੇ ਹੋ ਜਾਂ ਤੁਸੀਂ ਕੁਝ ਹੋਰ ਲਗਾ ਸਕਦੇ ਹੋ ਇੱਥੇ ਹਨਾ। ਬਹੁਤ ਵਧੀਆ ਤਰੀਕੇ ਦੇ ਨਾਲ ਸਪੇਸ ਨੂੰ ਮੈਨੇਜ ਕੀਤਾ ਹੋਇਆ ਬਾਈ ਹੋਰਾਂ ਨੇ। ਤੇ ਨਾਲ ਹੀ ਇੱਧਰ ਆ ਜਾਂਦਾ ਰੂਮ ਹਨਾ। ਰੂਮ ਦੇ ਵਿੱਚ ਦੇਖੋ ਤੁਸੀਂ ਕੰਮ ਚੱਲ ਰਿਹਾ, ਬਾਈ ਲੱਗਿਆ ਹੋਇਆ ਆਪਣਾ ਕੰਮ ਕਰਨ। ਤੇ ਇੱਕ ਗੱਲ, ਹਰੇਕ ਬੈੱਡਰੂਮ ਦੇ ਨਾਲ ਨਾ ਤੁਹਾਨੂੰ ਅਟੈਚ ਬਾਥਰੂਮ ਮਿਲ ਜੇਗਾ। ਟੋਟਲ 5 ਬੈੱਡਰੂਮ ਨੇ ਇਸ ਕੋਠੀ ਦੇ ਵਿੱਚ, ਦੋ ਨੀਚੇ ਨੇ ਤੇ ਤਿੰਨ ਉੱਪਰ ਨੇ। ਇਹ ਸੀ ਸਾਰਾ ਨੀਚੇ ਦਾ ਏਰੀਆ। ਹੁਣ ਤੁਹਾਨੂੰ ਉੱਪਰ ਦਾ ਏਰੀਆ ਦਿਖਾਉਂਦੇ ਆ ਕਿ ਨਾ ਕਿਸ ਤਰੀਕੇ ਦੇ ਨਾਲ ਨੀਚੋਂ ਤਾਂ ਬਹੁਤ ਘੈਂਟ ਤਰੀਕੇ ਦੇ ਨਾਲ ਬਣੀ ਹੋਈ ਆ ਕੋਠੀ ਪੂਰੀ। ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਆ। ਉੱਪਰ ਦੇਖੋ ਨਾ ਕਿੰਨਾ ਵਧੀਆ ਕੰਮ ਆ, ਤੁਸੀਂ ਪੌੜੀਆਂ ਦਾ ਕੰਮ ਵੀ ਦੇਖ ਸਕਦੇ ਹੋ ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਕੰਮ ਹੋਇਆ ਹੋਇਆ ਹਨਾ। ਸਾਰੀ ਬਾਈ ਨੇ ਹੋਰਾਂ ਨੇ ਪੂਰਾ ਡਿਜ਼ਾਈਨ ਪਾ ਰੱਖਿਆ। ਤੇ ਨਾਲ ਹੀ ਇੱਧਰ ਆ ਜਾਂਦੇ ਨੇ ਬੈੱਡਰੂਮ। ਬੈੱਡਰੂਮ ਦੇਖ ਸਕਦੇ ਹੋ ਨਾ ਤੁਸੀਂ ਕਿੰਨੇ ਖੁੱਲੇ ਡੁੱਲੇ ਨੇ। ਸਾਰੇ ਬੈੱਡਰੂਮਾਂ ਦੇ ਵਿੱਚ ਵਾਲਪੇਪਰ ਵਗੈਰਾ ਲਗਾ ਕੇ ਦੇਣਗੇ। ਦੋ ਬੈੱਡਰੂਮ ਦੇ ਵਿੱਚ ਤੁਹਾਨੂੰ ਵੁੱਡ ਵਰਕ ਪੂਰਾ ਕੰਪਲੀਟ ਮਿਲੇਗਾ। ਤੇ ਨਾਲ ਹੀ ਤੁਸੀਂ ਇਹਦੇ ਬਾਥਰੂਮ ਦੇਖ ਸਕਦੇ ਹੋ ਨਾ, ਬਾਥਰੂਮ ਵੀ ਖੁੱਲਾ ਡੁੱਲਾ ਆ ਪੂਰਾ। ਰੂਮ ਦੇ ਨਾਲ ਨਾ ਹਰੇਕ ਵਿੰਡੋ ਲੱਗਦੀ ਜਿੱਥੋਂ ਤੁਸੀਂ ਸਨਲਾਈਟ ਦਾ ਪੂਰਾ ਨਜ਼ਾਰਾ ਲੈ ਸਕਦੇ ਹੋ। ਇੱਧਰ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਦੂਜੇ ਕਮਰੇ ਦੇ ਵਿੱਚ। ਇਸ ਬੈੱਡਰੂਮ ਨੂੰ ਵੀ ਪੂਰਾ ਖੁੱਲਾ ਡੁੱਲਾ ਬਣਾਇਆ ਹੋਇਆ ਆ ਤੇ ਨਾਲ ਹੀ ਇਹਦੇ ਇੱਕ ਵਿੰਡੋ ਮਿਲ ਜੇਗੀ ਤੁਹਾਨੂੰ ਜਿੱਥੋਂ ਤੁਸੀਂ ਸਨਲਾਈਟ ਦਾ ਇੱਥੇ ਵੀ ਨਜ਼ਾਰਾ ਲੈ ਸਕਦੇ ਹੋ। ਤੇ ਇੱਕ ਤੁਹਾਨੂੰ ਡਰੈਸਿੰਗ ਰੂਮ ਮਿਲ ਜੇਗਾ ਤੇ ਨਾਲ ਹੀ ਅਟੈਚ ਬਾਥਰੂਮ ਮਿਲ ਜੇਗਾ। ਬਾਥਰੂਮ ਨੂੰ ਵੀ ਤੁਸੀਂ ਦੇਖ ਸਕਦੇ ਹੋ, ਟਾਈਲਾਂ ਵਗੈਰਾ ਦਾ ਕੰਮ ਕੰਪਲੀਟ ਆ ਤੇ ਬਾਕੀ ਜਿਹੜਾ ਕੰਮ ਰਹਿੰਦਾ ਆ ਕੋਠੀ ਦਾ ਬਾਈ ਹੋਰੀ ਸਾਰਾ ਤੁਹਾਨੂੰ ਕਰਵਾ ਕੇ ਦੇਣਗੇ। ਤੇ ਨਾਲ ਹੀ ਇਹਦੇ ਲੱਗਦੀ ਆ ਬਾਲਕਨੀ ਹਨਾ। ਬਾਲਕੋਨੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਆ ਬਾਹਰਲਾ। ਹਰ ਪਾਸੇ ਪੂਰੀ ਘੈਂਟ ਗੱਲਬਾਤ ਕੀਤੀ ਹੋਈ ਆ ਬਾਈ ਹੋਰਾਂ ਨੇ ਕੋਠੀ ਦੀ। ਆਲੇ ਦੁਆਲੇ ਵੀ ਤੁਸੀਂ ਦੇਖ ਸਕਦੇ ਹੋ।
ਬਾਹਰਲੇ ਵਿਊ ਦਾ ਵੀ ਪੂਰਾ ਐਂਡ ਗੱਲਬਾਤ ਆ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਆਪਣੇ ਪੰਜਵੇਂ ਰੂਮ ਦੇ ਵਿੱਚ। ਪੰਜਵਾਂ ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਆ, ਬਹੁਤ ਵਧੀਆ ਤਰੀਕੇ ਦੇ ਨਾਲ ਬਿਲਡ ਕੀਤਾ ਹੋਇਆ ਹਰ ਇੱਕ ਚੀਜ਼ ਨੂੰ। ਤੇ ਇਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਆ ਬਾਹਰ ਬੈਕ ਸਾਈਡ ਦੇ ਉੱਪਰ ਤੁਹਾਨੂੰ ਵਿਹੜਾ ਮਿਲ ਜੂਗਾ ਨਾ, ਖੁੱਲਾ ਡੁੱਲਾ ਵਿਹੜਾ ਇੱਥੇ। ਸੋ ਇਹ ਸੀ ਸਾਰੀ ਕੋਠੀ ਹੈ ਨਾ, ਕੋਠੀ ਤੁਸੀਂ ਦੇਖ ਹੀ ਲੱਤੀ ਆ। ਤੇ ਜੇਕਰ ਤੁਸੀਂ ਵੀ ਆਪਣੇ ਸੁਪਨੇ ਦਾ ਘਰ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਆ ਕੇ ਜਾਇਓ ਹਨਾ, ਕੋਠੀ ਨੂੰ ਦੇਖ ਕੇ ਜਾਇਓ। ਤੇ ਜੇਕਰ ਪੈਸਿਆਂ ਦੀ ਗੱਲ ਕਰੀਏ ਤਾਂ 85 ਲੱਖ ਰੁਪਏ ਬਾਈ ਹੋਰੀ ਇਹਦਾ ਮੁੱਲ ਕਰਦੇ ਨੇ ਤੇ ਬਾਕੀ ਕਹਿੰਦੇ ਮਾਣ ਤਾਣ ਕਰ ਦੇਣਗੇ। ਤੁਹਾਨੂੰ ਸਾਰੇ ਪੈਸੇ ਦੇਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। 15-20 ਲੱਖ ਰੁਪਏ ਦੇ ਕੇ ਤੁਸੀਂ ਕੋਠੀ ਦੇ ਮਾਲਕ ਬਣ ਸਕਦੇ ਹੋ ਤੇ ਬਾਕੀ ਦੇ ਉੱਪਰ ਸਾਰਾ ਲੋਨ ਕਰ ਦੇਣਗੇ। ਲੋਨ ਕਰਨ ਲਈ ਤੁਹਾਨੂੰ ਕੋਈ ਵੀ ਵੱਡੀ ਫਾਰਮੈਲਿਟੀ ਨਹੀਂ, ਬਸ ਤੁਸੀਂ ਪੈਸੇ ਦੇਣੇ ਆ, ਬਾਈ ਹੋਰੀ ਬਾਕੀ ਸਾਰਾ ਕੰਮ ਆਪੇ ਕਰ ਦੇਣਗੇ। ਤੇ ਸਕਰੀਨ ਦੇ ਉੱਪਰ ਮੈਂ ਬਾਈ ਹੋਰਾਂ ਦਾ ਨੰਬਰ ਦੇ ਰਿਹਾ, ਤੁਸੀਂ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ ਇਹਨਾਂ ਨੂੰ।